ਗੜੇਮਾਰੀ ਕਾਰਨ ਹੋਏ ਫਸਲਾਂ ਦੇ ਨੁਕਸਾਨ ਦੇ ਮੁਆਵਜ਼ੇ ਨੂੰ ਲੈ ਕੇ ਅੱਜ ਬਠਿੰਡਾ ਦੇ ਪਿੰਡ ਬੱਲੂਆਣਾ ਦੇ ਟੋਲ ਪਲਾਜ਼ਾ ਤੇ ਬੀਕੇਯੂ ਖੋਸਾ ਦਾ ਧਰਨਾ ਪਹੁੰਚਿਆ ਛੇਵੇਂ ਦਿਨ ਵਿੱਚ। ਅੱਜ ਇਹਨਾਂ ਵੱਲੋਂ ਫੂਕਿਆ ਗਿਆ ਪੰਜਾਬ ਦੇ ਖੇਤੀਬਾੜੀ ਮੰਤਰੀ ਅਤੇ ਇੱਥੇ ਬਠਿੰਡਾ ਤੋਂ ਐਮਪੀ ਦੀ ਚੋਣ ਲੜ ਰਹੇ ਗੁਰਮੀਤ ਸਿੰਘ ਖੁੱਡੀਆਂ ਦਾ ਪੁਤਲਾ। ਮੰਗਲਵਾਰ ਨੂੰ ਚਾਰ ਵਜੇ ਦੇ ਲਗਭਗ ਕੁਲਦੀਪ ਸਿੰਘ, ਜ਼ਿਲ੍ਹਾ ਜਨਰਲ ਸਕੱਤਰ ਬੀਕੇਯੂ ਖੋਸਾ ਨੇ ਜਾਣਕਾਰੀ ਦਿੰਦੇ ਹੋਏ ਦੱਸਿਆ ਕਿ ਗੜੇਮਾਰੀ ਦੇ ਕਾਰਨ ਜੋ ਫਸਲਾਂ ਦਾ ਨੁਕਸਾਨ ਹੋਇਆ ਹੈ, ਉਸ ਨੂੰ ਲੈ ਕੇ ਜਿੱਥੇ ਪੰਜਾਬ ਸਰਕਾਰ ਵੱਲੋਂ ਮੁਆਵਜ਼ੇ ਦੀ ਗੱਲ ਕੀਤੀ ਜਾ ਰਹੀ ਸੀ, ਉੱਥੇ ਇਹਨਾਂ ਵੱਲੋਂ ਹਜੇ ਤੱਕ ਕਿਸੇ ਤਰ੍ਹਾਂ ਦੀ ਕੋਈ ਗਿਰਦਾਵਰੀ ਵੀ ਨਹੀਂ ਕਰਵਾਈ ਗਈ। ਉਹਨਾਂ ਕਿਹਾ ਕਿ ਜਿੰਨਾ ਚਿਰ ਇਹ ਸਾਡੇ ਕਿਸਾਨਾਂ ਨੂੰ ਮੁਆਵਜ਼ਾ ਨਹੀਂ ਦਿੰਦੇ, ਓਨਾ ਚਿਰ ਲਗਾਤਾਰ ਇਹਨਾਂ ਦਾ ਪਿੰਡਾਂ ਦੇ ਵਿੱਚ ਵਿਰੋਧ ਕੀਤਾ ਜਾਊਗਾ, ਇਹਨਾਂ ਨੂੰ ਕਿਸੇ ਤਰ੍ਹਾਂ ਦਾ ਕੋਈ ਚੋਣ ਪ੍ਰਚਾਰ ਨਹੀਂ ਕਰਨ ਦਿੱਤਾ ਜਾਊਗਾ। ਅੱਜ ਇਹਨਾਂ ਵੱਲੋਂ ਪੰਜਾਬ ਦੇ ਖੇਤੀਬਾੜੀ ਖੇਤੀਬਾੜੀ ਮੰਤਰੀ ਅਤੇ ਬਠਿੰਡਾ ਤੋਂ ਮੈਂਬਰ ਪਾਰਲੀਮੈਂਟ ਦੀ ਚੋਣ ਲੜ ਰਹੇ ਗੁਰਮੀਤ ਸਿੰਘ ਖੁੱਡੀਆਂ ਦਾ ਇਹਨਾਂ ਵੱਲੋਂ ਇੱਥੇ ਬੱਲੂਆਣਾ ਟੋਲ ਪਲਾਜ਼ਾ ਦੇ ਉੱਤੇ ਇਹਨਾਂ ਵੱਲੋਂ ਪੁਤਲਾ ਫੂਕਿਆ ਗਿਆ।
ਪੰਜਾਬ ਸਰਕਾਰ ਨੂੰ ਸਾਡੀ ਅਪੀਲ ਹੈ ਕਿ ਪਿਛਲੇ ਦਿਨਾਂ ਤੋਂ ਪੰਜ ਦਿਨ ਛੇ ਛੇ ਦਿਨਾਂ ਤੋਂ ਲਗਾਤਾਰ ਜਿਹੜਾ ਗੜੇਮਾਰੀ ਦੇ ਕਾਰਨ ਟੋਲ ਪਲਾਜ਼ੇ ਤੇ ਧਰਨਾ ਲੱਗਿਆ ਹੋਇਆ, ਜਿਹੜਾ ਗੜੇ ਗੜੇਮਾਰੀਆਂ ਨਾਲ ਕਣਕ ਮਰੀ ਹੋਈ ਦਾ ਮੁਆਵਜ਼ਾ ਲੈਣ ਵਾਸਤੇ, ਪਰ ਹਜੇ ਤੱਕ ਵੀ ਬਠਿੰਡਾ ਪ੍ਰਸ਼ਾਸਨ ਵੱਲੋਂ ਜਾਂ ਪੰਜਾਬ ਸਰਕਾਰ ਵੱਲੋਂ ਇਹਦਾ ਕੋਈ ਵੀ ਗਿਰਦਾਵਰੀ ਕਰਨ ਵਾਸਤੇ ਕੋਈ ਹਜੇ ਜਿਹੜਾ ਆਰਡਰ ਨਹੀਂ ਦਿੱਤੇ ਗਏ। ਤਾਂ ਸਾਡੀ ਚੇਤਾਵਨੀ ਹੈ ਸਰਕਾਰ ਨੂੰ, ਆਉਣ ਵਾਲੇ ਦਿਨਾਂ ਦੇ ਵਿੱਚ ਇਸੇ ਤਰ੍ਹਾਂ ਇਹਨਾਂ ਦੇ ਅਸੀਂ ਹਰੇਕ ਪਿੰਡ ਪਿੰਡ ਜਾ ਕੇ ਇਸੇ ਤਰ੍ਹਾਂ ਪੁਤਲੇ ਫੂਕਾਂਗੇ। ਹਰੇਕ ਪਿੰਡ ਦੇ ਵਿੱਚ ਇਹਨਾਂ ਦਾ ਪੁਤਲਾ ਫੂਕਿਆ ਜਾਊਗਾ ਜਿੰਨਾ ਚਿਰ ਜਿਹੜਾ ਇਹ ਕਿਸਾਨਾਂ ਨੂੰ ਬਣਦਾ ਮੁਆਵਜ਼ਾ ਜਿਹੜਾ ਨਹੀਂ ਦਿੱਤਾ ਜਾਂਦਾ। ਤਾਂ ਚੋਣ ਪ੍ਰਚਾਰ ਵਾਸਤੇ ਤਾਂ ਇਹ ਨਿਕਲ ਪਏ ਆ, ਤਾਂ ਇਹਨਾਂ ਨੂੰ ਜਿੰਨੇ ਪਿੰਡਾਂ ਦੇ ਵਿੱਚ ਨੁਕਸਾਨ ਹੋਇਆ, ਜਿਹੜੇ ਪਿੰਡ ਪਿੰਡ ਆਉਣਗੇ, ਇਸੇ ਤਰ੍ਹਾਂ ਇਹਨਾਂ ਦਾ ਘੇਰ ਕੇ ਵਿਰੋਧ ਵੀ ਕੀਤਾ ਜਾਊਗਾ। ਤਾਂ ਹਰੇਕ ਪਿੰਡ ਵਿੱਚ ਇਹਨਾਂ ਦੇ ਇਸੇ ਤਰ੍ਹਾਂ ਪੁਤਲੇ ਫੂਕਾਂਗੇ, ਓਨਾ ਚਿਰ ਇਹਨਾਂ ਨੂੰ ਕੋਈ ਚੋਣ ਪ੍ਰਚਾਰ ਨਹੀਂ ਕਰਨ ਦਿੱਤਾ ਜਾਊਗਾ। ਜਿਵੇਂ ਅੱਗੇ ਪਹਿਲਾਂ ਤਾਂ ਇਕੱਲੀ ਬੀਜੇਪੀ ਸਰਕਾਰ ਦਾ ਵਿਰੋਧ ਹੁੰਦਾ ਸੀ, ਇਸ ਵਾਰ ਇਸ ਪੰਜਾਬ ਸਰਕਾਰ ਦਾ ਵੀ ਪਿੰਡ ਪਿੰਡ ਇਸੇ ਤਰ੍ਹਾਂ ਪੂਰਾ ਭਾਰੀ ਵਿਰੋਧ ਹੋਊਗਾ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਕੁਲਦੀਪ ਸਿੰਘ, ਨੇਤਾ ਕੋਟਭਾਈ, ਜ਼ਿਲ੍ਹਾ ਜਨਰਲ ਸਕੱਤਰ ਸ੍ਰੀ ਮੁਕਤਸਰ ਸਾਹਿਬ, ਬੀਕੇਯੂ ਖੋਸਾ। ਅਸੀਂ ਸਰਕਾਰ ਨੂੰ ਇਹ ਸਖਤ ਹਦਾਇਤ ਆ ਸਾਡੀ ਕਿ ਜਾਂ ਤਾਂ ਅੱਜ ਸਾਨੂੰ ਛੇਵਾਂ ਦਿਨ ਹੋ ਗਿਆ ਬੱਲੂਆਣਾ ਟੋਲ ਪਲਾਜ਼ਾ ਸੱਤ ਸੱਤ ਤੇ ਬੈਠਿਆਂ ਨੂੰ, ਇੱਥੇ ਜਿਹੜਾ ਗੜੇਮਾਰੀ ਨਾਲ ਨੁਕਸਾਨ ਹੋਇਆ ਹੈ, ਉਹਨਾਂ ਕਿਸਾਨਾਂ ਦੀ ਪੂਰਤੀ ਕਰਾਈ ਜਾਵੇ ਜਲਦ ਤੋਂ ਜਲਦ। ਨਹੀਂ ਅਸੀਂ ਆਉਣ ਵਾਲੇ ਦਿਨਾਂ ਦੇ ਵਿੱਚ ਇਹਨਾਂ ਸਾਰੇ ਪਿੰਡਾਂ ਦੇ ਵਿੱਚ ਇਹ ਜਿਹੜਾ ਖੁੱਡੀਆਂ ਮੰਤਰੀ ਅਤੇ ਪੰਜਾਬ ਸਰਕਾਰ ਦਾ ਅਰਥੀ ਫੂਕ ਮੁਜ਼ਾਹਰਾ ਕੱਢਾਂਗੇ। ਹਰ ਇੱਕ ਪਿੰਡ ਦੇ ਵਿੱਚ ਇੱਕ ਰੋਜ਼ ਪੁਤਲਾ ਫੂਕਾ ਜਾਇਆ ਕਰੂਗਾ।
ਇਸ ਕਰਕੇ ਅਸੀਂ ਇਹਨਾਂ ਨੂੰ ਬੇਨਤੀ ਕਰਦੇ ਹਾਂ ਵੀ ਤੁਹਾਡਾ ਜਲਦ ਤੋਂ ਜਲਦ ਹੱਲ ਹੋ ਜੇ, ਨਹੀਂ ਅਸੀਂ ਸੂਬਾ ਕਮੇਟੀ ਨਾਲ ਗੱਲ ਕਰਕੇ ਆਉਣ ਵਾਲੇ ਦਿਨਾਂ 'ਚ ਰੋਡ ਨੂੰ ਜਾਮ ਕਰਨ ਦਾ ਵੀ ਅਸੀਂ ਜਿਹੜਾ ਸੁਨੇਹਾ ਦੇਵਾਂਗੇ। ਜਿੰਨੇ ਦੂਰ ਤੱਕ ਸਾਡੀ ਆਵਾਜ਼ ਜਾਂਦੀ, ਸਾਰੇ ਪਿੰਡਾਂ ਦੇ ਵਿੱਚੋਂ ਕਿਸਾਨ ਭਰਾਵਾਂ ਨੂੰ, ਮਜ਼ਦੂਰਾਂ ਨੂੰ, ਜੋ ਵੀ ਅੰਨ ਖਾਂਦਾ ਪੇਟ ਭਰਦਾ, ਉਹ ਸਾਰੇ ਭਰਾਵਾਂ ਨੂੰ ਬੇਨਤੀ ਹੈ ਕਿ ਵੱਧ ਤੋਂ ਵੱਧ ਇੱਥੇ ਤੁਸੀਂ ਪਹੁੰਚੋ ਤੇ ਜਦੋਂ ਅਸੀਂ ਇੱਥੋਂ ਮੈਸੇਜ ਦੇਵਾਂਗੇ ਉਦੋਂ ਆਪੋ ਆਪਣੇ ਗੁਰਦੁਆਰਿਆਂ ਵਿੱਚ ਅਨਾਉਂਸਮੈਂਟਾਂ ਕਰਾਇਓ, ਮੰਦਰਾਂ 'ਚ, ਤੇ ਵੱਡੀ ਗਿਣਤੀ 'ਚ ਪਹੁੰਚੋ। ਰੋਡ ਬੰਦ ਕਰਕੇ ਆਪਾਂ ਜਿਹੜੀ ਗੂੰਗੀ ਬੋਲੀ ਸਰਕਾਰ ਨੂੰ ਜਗਾ ਸਕੀਏ।